ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ ਸੁਖਰਾਜ ਪੀਵੀ ਤੀਹ ਚੈਨਲ ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਰੁਖਾਲਾ, ਜ਼ਿਲ੍ਹਾ ਤੇ ਤਹਿਸੀਲ ਸ੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਪਾਲ ਦੇ ਘਰੇ ਪਹੁੰਚੇ ਆ, ਜਿਨ੍ਹਾਂ ਦਾ ਸਾਫ ਸੁਥਰਾ ਵਪਾਰ ਲਾਈਨ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਰ ਨਗ ਦਿਖਾਉਣੇ ਆ। ਚਾਰਾਂ ਦੇ ਵਿੱਚੋਂ ਦੋ ਨਗ ਸੂਏ ਸਵਾਏ ਆ ਦੋਸਤੋ ਤੇ ਦੋ ਗੱਭਣ। ਸਾਰੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਫੇਸਬੁੱਕ ਪੇਜ ਆਪਣਾ ਸ਼ੌਂਕੀ ਪੀਵੀ ਤੀਹ, ਨਾਲ ਨਾਲ ਉਹਨੂੰ ਵੀ ਫੋਲੋ ਕਰਿਓ ਤੇ ਜਿਹੜੇ ਵੀਰ ਇੰਸਟਾਗ੍ਰਾਮ ਤੇ ਵੇਖ ਰਹੇ ਆ ਸੁਖਰਾਜ ਭੋਮਾ ਰਾਮ, ਉਹਨੂੰ ਵੀ ਫੋਲੋ ਕਰ ਲਿਓ। ਤੇ ਆਓ ਲੈਂਦੇ ਆ ਦੋਸਤੋ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਬਾਈ ਜੀ, ਆਪਾਂ ਨੂੰ ਤਾਂ ਨਾਂ ਦਾ ਪਤਾ, ਪਰ ਆਪਣੇ ਵੇਖਣ ਵਾਲੇ ਵੀਰਾਂ ਨੂੰ ਆਪਣਾ ਨਾਂ ਦੱਸ ਦਿਓ ਤੇ ਨੰਬਰ ਦੱਸ ਦਿਓ।
ਨਾਂ ਪਾਲ ਸਿੰਘ ਵੀਰੇ, ਪਿੰਡ ਰੁਖਾਲਾ।
ਠੀਕ ਹੈ ਜੀ।
ਮੋਬਾਈਲ ਨੰਬਰ ਉਨਾਸੀ ਸੱਤ ਪੈਂਤੀ ਵੀਹ ਛੇ ਚੁਰੰਜਾ।
ਉਨਾਸੀ ਸੱਤ ਸੌ ਪੈਂਤੀ ਵੀਹ ਛੇ ਸੌ ਚੁਰੰਜਾ।
ਵੀਹ ਛੇ ਚੁਰੰਜਾ। ਹਾਂਜੀ।
ਤੇ ਬਾਈ ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਆਪਾਂ ਅੱਜ ਚਾਰ ਨਗ ਵੇਚਣੇ ਆ ਤੇ ਇਹਦੇ ਚੋਂ ਪਹਿਲੇ ਜਿਹੜੇ ਨਗ ਕੋਲੇ ਖੜੇ ਆ, ਇਹਦੀ ਡਿਟੇਲ ਦੱਸਿਓ।
ਇਹ ਵੀਰ ਜੀ ਦੂਜਾ ਸੂਆ।
ਦੂਜਾ ਸੂਆ ਹੈ।
ਇਹਦੇ ਅਜੇ ਅਠਾਰਾਂ ਦਿਨ ਬਾਕੀ ਹੈ ਵੀਰੇ ਵੱਛੀ ਦੇ।
ਅਠਾਰਾਂ ਦਿਨ।
ਹਾਂਜੀ।
ਠੀਕ ਹੈ ਜੀ।
ਦਿਖਾ ਦਿਓ ਬਾਈਆਂ ਨੂੰ।
ਅਠਾਰਾਂ ਦਿਨ ਬਾਕੀ ਆ ਤੇ ਸੀਲ ਸਲਾਗਾ।
ਹਾਂਜੀ ਹਾਂਜੀ। ਸੀਲ ਸਲਾਗ ਦਾ ਫਾਰਮ ਵਾਲੀ ਵੈੜ ਹੈ ਵੀਰੇ।
ਠੀਕ ਹੈ ਜੀ।
ਠੀਕ ਆ, ਫਾਰਮ 'ਚ ਹੀ ਗਈ ਸੀ ਪਿਛਲੀ ਵਾਰ, ਥੋੜੀ ਕੇਅਰ ਘੱਟ ਸੀਗੀ ਉਹਨਾਂ ਦੀ।
ਹਾਂਜੀ ਹਾਂਜੀ।
ਹੂੰ।
ਤੇ ਵਟ ਵੁਟ ਬਹੁਤ ਪਿਆ।
ਬਹੁਤ ਕੋ ਕਰਨਾ ਬਾਈ, ਹਜੇ ਪੱਚੀ ਕਿਲੋ ਦੁੱਧ ਦੀ ਮਾਲਕਣਾ।
ਠੀਕ ਹੈ ਜੀ।
ਖੁੱਲਾ।
ਕਿੰਨੇ ਦਿਨ ਲੈਂਦੀ ਆ ਬਾਈ ਇਹ?
ਅਠਾਰਾਂ ਦਿਨ ਬਾਕੀ ਹੈ ਵੀਰੇ।
ਲਓ ਵੀ ਅਠਾਰਾਂ ਦਿਨ ਬਾਕੀ ਆ, ਦੋਨਾਂ ਪਾਸਿਆਂ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ ਤੇ ਮੂੰਹ ਮਾਂ ਬਹੁਤ ਚੰਗਾ ਤੇ ਕੱਦ ਵੱਡ ਬਹੁਤ ਵੱਡਾ, ਦੇਖ ਸਕਦੇ ਹੋ।
ਹਾਂ, ਬਾਕੀ ਬੂਥੀ ਬਾਥੀ ਵੀ ਬਹੁਤ ਚੰਗੀ ਹੈ, ਚਮਕ ਦਮਕ ਬਹੁਤ ਆ।
ਤੇ ਦੂਜਾ ਸੂਆ ਇਹਨੇ ਸੂਣਾ।
ਹਾਂਜੀ, ਦੂਜਾ ਸੂਆ।
ਤੇ ਅਠਾਰਾਂ ਦਿਨ ਬਾਕੀ ਹੈ ਬਾਈ।
ਅਠਾਰਾਂ ਦਿਨ ਬਾਕੀ ਹੈ ਇਹਦੇ ਵੀਰੇ। ਹਾਂਜੀ।
ਠੀਕ ਹੈ ਜੀ। ਤੇ ਇਸ ਤੋਂ ਅੱਗੇ ਇੱਕ ਸੂਈ ਸਵਾਈ ਆ, ਤਾਜੀ ਵੈੜ ਆ, ਇਹਦੇ ਬਾਰੇ ਦੱਸਿਓ ਬਾਈ।
ਰੇਟ ਨਾਲ ਦੀ ਨਾਲ ਦੱਸੀ ਚਲੋ ਜੀ।
ਅੱਛਾ, ਇਹਦਾ ਰੇਟ ਦੱਸ ਦਿਓ ਫਿਰ।
ਇਹਦਾ ਰੇਟ ਵੀਰ ਜੀ ਬਹੱਤਰ ਹਜ਼ਾਰ ਰਹਿਣਾ।
ਬਹੱਤਰ ਹਜ਼ਾਰ ਚੋਂ ਮਾਨਤਾਨ ਹੋ ਜਾਣਾ?
ਮਾੜਾ ਮੋਟਾ ਕੋਈ ਛੋੜ ਛੱਪਾ ਹੀ ਵੀਰੇ।
ਲਓ ਵੀ ਬਹੱਤਰ ਹਜ਼ਾਰ ਮੁੱਲ ਆ, ਮਾਨਤਾਨ ਇਹਦੇ ਵਿੱਚੋਂ ਤੁਹਾਡਾ ਹੋ ਜਾਣਾ। ਕੋਈ ਵੱਡਾ ਮੁੱਲ ਨਹੀਂ ਬਾਈ ਨੇ ਕੀਤਾ, ਜਿੱਡੀ ਗਾਂ ਓਡਾ ਮੁੱਲ ਨਹੀਂ ਕੀਤਾਗਾ। ਤੇ ਇਸ ਤੋਂ ਇਲਾਵਾ ਇੱਕ ਤਾਜੀ ਸੂਈ ਵੈੜ ਆ ਬਾਈ, ਇਹਦੇ ਬਾਰੇ ਦੱਸੋ।
ਆਹ ਬੱਚੀ ਵੀਰੇ ਦੋ ਘੰਟੇ ਹੋ ਗਏ ਸੂਈ ਨੂੰ।
ਠੀਕ ਹੈ ਜੀ।
ਵੱਛੇ ਨੂੰ ਜਨਮ ਦਿੱਤਾ, ਦੂਜਾ ਸੂਆ ਹੀ ਇਹ ਆ।
ਦੂਜਾ ਸੂਏ ਇਹ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਇਹ ਵੀ ਦੁੱਧ ਤੇਈ ਚੌਵੀ ਕਿਲੋ ਦੁੱਧ ਪਾ ਦੂਗੀ ਵੱਛੀ, ਬੜਾ ਖੁੱਲਾ ਡੁੱਲਾ।
ਲਓ ਵੀ ਮਿੱਤਰੋ, ਤੇਈ ਚੌਵੀ ਦੁੱਧ ਕਿਲੋ ਦੁੱਧ ਇਹਨੇ ਪਾ ਦੇਣਾ।
ਹਾਂਜੀ ਹਾਂਜੀ। ਸੀਲ ਸੂਲ ਵਾਲਾ ਪੱਖ ਬਹੁਤ ਚੰਗੇ ਵੀਰੇ। ਬਾਕੀ ਥਣ ਵਿਖਾ ਦਿੰਦੇ ਆ ਬਾਈਆਂ ਨੂੰ।
ਲਓ ਵੀ ਹੱਥ ਬਾਈ ਮਾਰ ਕੇ ਵਿਖਾ ਦਿੰਦਾ।
ਖਰਚ ਲਓ ਜੀ।
ਲਓ ਵੀ ਮਿੱਤਰੋ, ਚੋ ਕੇ ਬਾਈ ਨੇ ਵਿਖਾਤੀ ਹੈ, ਕੋਈ ਬੱਚਾ ਨਹੀਂ ਲਾਇਆ ਹਜੇ ਥੋੜਾ ਜਿਹਾ।
ਨਾ ਨਾ ਬਾਈ, ਚੱਕਰੀ ਹੋਈ। ਲਓ ਜੀ।
ਲਓ ਜੀ, ਵਾਹ ਜੀ ਵਾਹ, ਕੀ ਬਾਤ ਹੈ, ਬਹੁਤ ਸੋਹਣਾ ਥਣ ਹਵਾਨਾ ਤੇ ਨਾਲ ਦੀ ਨਾਲ ਹੀ ਪਿਸ਼ਾਬ ਕਰਤਾ ਬਸ ਬਸ ਮਾਂ ਦਾ ਕਰਕੇ।
ਹਾਂਜੀ, ਕਿਆ ਕਰ ਲੈ, ਉਹ ਪਸਵਾ ਕਰ ਗਈਆਂ। ਹਾਂਜੀ,
ਬਹੁਤ ਵੱਡਾ, ਹਜੇ ਥੋੜਾ ਚਿਰ ਹੀ ਹੋਇਆ ਦੋਸਤੋ ਸੂਈ ਨੂੰ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਈਏ ਪਹਿਲਾਂ।
ਹੂੰ ਦੋ ਘੰਟੇ ਹੋ ਗਏ ਬਾਈ ਸੂਈ ਨੂੰ, ਤੇ ਬੱਚੇ ਨੂੰ ਦੁੱਧ ਪਿਆ ਚੁੱਕੇ ਆ ਇਹਦਾ ਕੱਢ ਕੇ।
ਪੀੜੀ ਦੇ ਪਾਵਿਆਂ ਵਰਗੇ ਥਣ ਚਾਰਾਂ ਚੁੰਡਾਂ ਤੇ ਲੱਗੇ ਬਾਈ। ਬੋਲਾ ਚੰਗਾਤਾ ਬੱਚੇ ਨੂੰ ਬਾਈ।
ਹਾਂਜੀ, ਬੋਲਾ ਚੰਗਾ ਜੀ ਬੱਚੇ।
ਲਓ ਵੀ ਮਿੱਤਰੋ, ਬਹੁਤ ਵੱਡੀ ਵੈੜ ਆ ਇਹ ਵੀ, ਹਵਾਨਾ ਇਹਦਾ ਵੀ ਬਹੁਤ ਸਾਫ ਸੁਥਰਾ ਹੈ ਤੇ ਬਾਈ ਦੇ ਮੁੱਲ ਜਾਇਜ਼ ਹੁੰਦੇ ਆ, ਜਿਹੜੀ ਵੱਡੀ ਗੱਲ ਆ।
ਹੂੰ ਹਾਂਜੀ ਹਾਂਜੀ। ਮੁੱਲ ਬਾਈ ਯਾਰ ਆਪਾਂ ਮਾਲ ਲੈਨੇ ਬਹੁਤ ਆਪ ਛਾਂਟ ਕੇ ਆ।
ਸਹੀ ਹੈ ਜੀ।
ਹਾਂ,
ਬਾਕੀ ਜੇ ਵੱਧ ਮੰਗਾਂਗੇ ਤਾਂ ਉਹਦੇ ਨਾਲ ਵੱਧ ਮਿਲ ਥੋੜੀ ਜਾਣੇ ਆ।
ਨਹੀਂ ਨਹੀਂ ਨਹੀਂ, ਦੇਖੋ ਬਾਕੀ ਬੱਚੀ ਤਾਜੀ ਸੂਈ ਹੈ, ਕਿਸੇ ਪਾਸੇ ਲਿੱਸ ਪਾਣੀ ਨਹੀਂ ਵਿਖਾਊਗੀ ਅੱਜ ਵੀ।
ਬਹੁਤ ਸਾਫ, ਬਿਲਕੁਲ ਬਿਲਕੁਲ। ਨਾਲੇ ਬੱਚਾ ਰਜਾਇਆ ਹੋਇਆ, ਖਾਲੀ ਕੀਤੀ ਹੋਈ ਆ ਥੋੜੀ ਬਹੁਤੀ।
ਹਾਂਜੀ ਹਾਂਜੀ, ਬਸ ਬੇਟਾ।
ਲਓ ਵੀ ਲੈ ਚਲੋ ਜੀ, ਬਹੁਤ ਸਾਫ ਸੁਥਰੀ ਹੈ ਦੋਸਤੋ, ਘਰੇ ਆ ਕੇ ਵੀ ਤੁਸੀਂ ਦੇਖੋਗੇ।
ਤੇਈ ਚੌਵੀ ਕਿਲੋ ਦੁੱਧ ਬੜਾ ਖੁੱਲਾ ਡੁੱਲਾ ਪਾ ਦੂਗੀ ਵੀਰੇ ਬੱਚੀ।
ਤੇਈ ਚੌਵੀ ਕਿਲੋ ਦੁੱਧ ਦੇ ਦੂਗੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਇਹਦਾ ਬਾਈ ਆਪਾਂ ਫਿਰ ਕੀ ਮੁੱਲ ਕਰਦੇ ਆਂ ਵੀਰੇ?
ਇਹਦਾ ਮੁੱਲ ਪਚਾਸੀ ਹਜ਼ਾਰ ਵੀਰੇ।
ਪਚਾਸੀ ਹਜ਼ਾਰ ਮਾਨਤਾਨ ਹੋ ਜਾਊਗਾ ਬਾਈ।
ਹਾਂਜੀ ਹਾਂਜੀ, ਮਾਨਤਾਨ ਹੋ ਜਾਊ। ਵੇਖੋ ਕਿੱਡੀ ਵੱਡੀ ਵੱਛੀ ਹੈ।
ਬਹੁਤ ਵੱਡੀ ਵੈੜ ਆ ਬਾਈ।
ਹਾਂਜੀ
ਤੇ ਇਸ ਤੋਂ ਅੱਗੇ ਇੱਕ ਆਪਣੇ ਕੋਲੇ ਨਾ ਡੱਬੀ ਵੈੜ ਆ,
ਹਾਂਜੀ, ਇਹ ਨਗੀਨਾ ਵੀ ਆਪਣੇ ਕੋਲ ਹੀ।
ਇਹ ਕੱਚੀ ਆ। ਕਿੰਨੇ ਕੁ ਚਿਰ ਦੀ ਕੱਚੀ ਆ ਬਾਈ ਇਹ?
ਇਹ ਪੰਦਰਾਂ ਦਿਨ ਦੀ ਕੱਚੀ ਹੈ ਵੀਰੇ, ਇੱਕੇ ਫਾਰਮ ਦੀ ਆ, ਪਹਿਲੇ ਨੰਬਰ ਵਾਲੀ ਤੇ ਦੋ ਵਾਲੀ ਆ, ਤਿੰਨ ਵਾਲੀ ਸੌਰੀ।
ਪੰਦਰਾਂ ਦਿਨਾਂ ਦੀ। ਅੱਛਾ, ਇਹ ਦੋਨੇ ਇੱਕੇ ਫਾਰਮ ਦੀਆਂ ਗੱਭਣਾ ਜਿਹੜੀਆਂ।
ਹਾਂਜੀ ਹਾਂਜੀ,
ਠੀਕ ਆ ਜੀ। ਥਣ ਥੁਣ ਇਹਨੂੰ ਬਹੁਤ ਚੰਗਾ ਲੱਗਿਆ ਬਾਈ, ਤੇ ਮਿਲਕ ਵੈਨ ਉਦੋਂ ਵੀ ਚੰਗੀ ਆ, ਦੇਖ ਸਕਦੇ ਹੋ ਤੁਸੀਂ।
ਬੜਾ ਚੰਗਾ ਵੀਰੇ। ਹਾਂਜੀ, ਇਹਦੇ ਵੀ ਸੋਲਾਂ ਦਿਨ ਬਾਕੀ ਹੈ ਵੀਰੇ,
ਬਹੁਤ ਖੁੱਲਾ ਹਵਾਨਾ ਕੱਢੂਗੀ ਤੇ ਢਿੱਲ ਢੁੱਲ ਬਹੁਤ ਪਈ ਆ ਇਹਦੀ।
ਬਹੁਤ ਜ਼ਿਆਦਾ। ਇਹ ਬਾਕੀ ਇਹ ਬੱਚੀਆਂ ਪਿਛਲੇ ਸੂਏ ਆਪਣੇ ਕੋਲੋਂ ਹੀ ਗਈ ਸੀਗੀ, ਤੇਤੀ ਕਿਲੋ ਦੁੱਧ ਚਵਾ ਕੇ ਵੇਚੀ ਸੀਗੀ ਵੀਰੇ।
ਅੱਛਾ ਜੀ, ਵਾਹ ਜੀ ਵਾਹ, ਕੀ ਬਾਤ ਹੈ।
ਹਾਂਜੀ, ਹਜੇ ਤਾਂ ਵੱਛੀ ਨੇ ਲਾਉਣ ਲੱਗਣਾ ਵੀਰੇ।
ਹਾਂਜੀ ਹਾਂਜੀ।
ਬਾਕੀ ਕਮੈਕਟ ਲੇਵੇ ਵਾਲੀ ਆ।
ਕਿੰਨਾ ਕਿੰਨੇ ਕੁ ਦਿਨ ਲੈ ਜੂ ਬਾਈ ਇਹ?
ਇਹਦੇ ਪੰਦਰਾਂ ਦਿਨ ਬਾਕੀ ਹੈ ਵੀਰੇ।
ਪੰਦਰਾਂ ਦਿਨ। ਲਓ ਵੀ ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਤੁਹਾਨੂੰ ਥਣਾਂ ਦਾ ਦਿਖਾਤਾ।
ਹਾਂਜੀ ਹਾਂਜੀ,
ਮਿਲਕ ਵੇਨ ਕਰਮ ਵਾਲੀ ਦੇ ਦੋਨਾਂ ਪਾਸੇ ਚੰਗੀ ਆ
ਬਾਕੀ ਕਲਰ ਬੜਾ ਪਿਓਰ।
ਤੇ ਕੱਦ ਕਾਠ ਕਿਸੇ ਪਾਸਿਓਂ ਨਹੀਂ ਖੁੰਝੀ ਦੋਸਤੋ, ਕੁਆਲਿਟੀ ਇੰਨੀ ਵੀ ਬਹੁਤ ਵਧੀਆ ਰੰਗਬਾਜ਼ ਵਹਿੜ ਆ ਦੋਸਤੋ।
ਦੇਖੋ ਜੀ।
ਬਹੁਤ ਸੋਹਣਾ ਮੂੰਹ ਮੱਥਾ ਹੈ ਤੇ ਕੱਦ ਕਾਠ ਉਦੋਂ ਵੀ ਚੰਗਾ ਹੈ, ਦੇਖ ਸਕਦੇ ਹੋ ਤੁਸੀਂ।
ਹੂੰ
ਆ ਬਾਈ ਫਿਰ ਆਪਾਂ ਕੀ ਮੁੱਲ ਕਰਨਾ ਹੈ?
ਇਹਦਾ ਤਿਰਾਸੀ ਹਜ਼ਾਰ ਦੀ ਦੇ ਦਾਂਗੇ ਵੀਰੇ।
ਤਿਰਾਸੀ ਹਜ਼ਾਰ, ਕੁਛ ਨਾ ਕੁਛ ਮਾਨਤਾਨ ਹੋ ਜੂ ਬਾਈ।
ਹਾਂ, ਮੌਕੇ ਤੇ ਹੋ ਜਾਊਗਾ ਮਾਨ।
ਠੀਕ ਆ ਬਾਈ। ਇਸ ਤੋਂ ਇਲਾਵਾ ਇੱਕ ਆ ਝੋਟੀ ਆ, ਮੈਂ ਪਹਿਲੇ ਸੂਏ ਦੱਸ ਬੈਠਾ ਸੀਗਾ।
ਨਹੀਂ, ਇਹ ਦੂਜਾ ਸੂਆ ਵੀਰੇ।
ਠੀਕ ਹੈ, ਇਹਨੂੰ ਵੀ ਮਾੜਾ ਜਿਹਾ ਇਹਨੂੰ ਕੱਢਿਓ।
ਕਰਦੇ ਭੂਮੇ ਤੇ ਦਸ ਕਿਲੋ ਦੁੱਧ ਤਿਆਰ ਆ।
ਹਾਂਜੀ ਬਾਈ ਜੀ।
ਦਸ ਕਿਲੋ ਦੁੱਧ ਤਿਆਰ ਆ, ਕੋਈ ਗੱਪ ਨਹੀਂ, ਝੂਠ ਨਹੀਂ, ਦੋ ਡੰਗ ਚੋਲੇ ਭਾਵੇਂ।
ਹਾਂਜੀ, ਤੇ ਚੌਵੀ ਦਿਨ ਹੋ ਗਏ ਅੱਜ ਸਹੀ ਸੂਈ ਨੂੰ।
ਚੌਵੀ ਦਿਨ ਸੂਈ ਨੂੰ ਹੋ ਗਏ ਆ।
ਹਾਂਜੀ, ਬਾਕੀ ਸੀਲ ਸਾਊ ਐਡੀ ਆ, ਆਪਣਾ ਬਿਨ ਬੱਚੇ ਚੋਲਾ ਤੇ ਮਸ਼ੀਨ ਮਿਲਕ ਮਸ਼ੀਨ ਵੀ ਲਵਾਉਂਦੀ ਆ।
ਤੇ ਵਾਹ ਜੀ ਵਾਹ, ਭਾਵੇਂ ਮਸ਼ੀਨ ਨਾਲ ਚੋਲਾ।
ਹਾਂਜੀ, ਸੁਬਾਹ ਅੱਜ ਮਸ਼ੀਨ ਤੇ ਝੋਟੀ ਚੋਈ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਤੁਹਾਨੂੰ ਨੇੜੇ ਕਰਕੇ ਵੀ ਥਣ ਦਿਖਾ ਦਿੰਨੇ ਆ, ਬਹੁਤ ਸਾਫ ਸੁਥਰਾ, ਮਗਰਲੇ ਨਾਲ ਮਗਰਲਾ ਬਰਾਬਰ ਤੇ ਮੂਹਰਲੇ ਨਾਲ ਮੂਹਰਲਾ ਬਰਾਬਰ, ਤੇ ਮਿਲਕ ਵੇਨ ਵੀ ਬਹੁਤ ਚੰਗੀ ਆ।
ਨਹੀਂ ਨਹੀਂ, ਉਹ ਤਾਂ ਚੱਕਰ ਹੀ ਕੋਈ ਨਹੀਂ। ਬਾਕੀ
ਲਓ ਵੀ ਮਿੱਤਰੋ, ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਸੇਮ ਦਿਖਾਤਾ। ਥਣਾਂ ਦਾ ਸਾਈਜ਼ ਬਿਲਕੁਲ ਦੋਨਾਂ ਪਾਸਿਆਂ ਤੋਂ ਇੱਕੋ ਜਿਹਾ ਤੇ ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਦਿਖਾਈ ਦੇਣਗੀਆਂ। ਪਿਛਲੇ ਪਾਸਿਓਂ ਵੀ ਹਵਾਨਾ ਬਹੁਤ ਚੰਗਾ, ਕੱਦ ਕਾਠ ਦੀ ਵੀ ਠੀਕ ਆ ਦੋਸਤੋ, ਵੱਡੀਆਂ ਮਈਆਂ ਚ ਆਉਂਦੀ ਆ। ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ।
ਹਾਂ,
ਲਓ ਵੀ ਸੱਜਣੋ, ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਨੇ ਆ। ਦੂਜੀਆਂ ਤੁਹਾਨੂੰ ਤਾਂ ਨਹੀਂ ਤੋਰ ਕੇ ਦਿਖਾਈਆਂ ਵੀ ਵੀਡੀਓ ਲੰਮੀ ਨਾ ਹੋ ਜੇ। ਬਾਕੀ ਜਿੰਨੀ ਗੱਲ ਬੋਲੀ ਆ ਦੋਸਤੋ, ਉਹਦੀ ਫੁੱਲ ਗਾਰੰਟੀ ਆ, ਕਿਉਂਕਿ ਸਦਾ ਇਹਨਾਂ ਦਾ ਕੰਮ ਆ ਸਾਫ ਸੁਥਰਾ, ਕਦੇ ਕੋਈ ਝੂਠ ਨਹੀਂ ਮਾਰਿਆਗਾ। ਤੇ ਜਿੰਨੀ ਗੱਲ ਦੱਸੀ ਆ ਦੋਸਤੋ, ਉਨੀ ਹੀ ਨਿਕਲਣੀ ਆ। ਬਹੁਤ ਵਧੀਆ ਬਾਈ ਜੀ, ਸੋਹਣਾ ਸਿੰਗਾ ਗੋਲ,
ਸੀਲ ਪੱਖ ਮੰਨੀਓ ਚਵਾਈ ਚ ਬਹੁਤ ਚੰਗੀ ਹੈ ਝੋਟੀ, ਨਜਾਇਜ਼ ਵੀਰੇ, ਨਜਾਇਜ਼।
ਚੁਆਈ ਚੂਈ ਬਹੁਤ ਚੰਗੀ ਲੱਗੀ ਬਾਈ। ਵਾਹ ਜੀ ਵਾਹ, ਕਿਆ ਬਾਤ।
ਬਾਕੀ ਆਏ ਨਹੀਂ ਕੋਈ ਗੱਲ ਵੀ ਝੋਟੀ ਡਰ ਜੂਗੀ ਚੋਂਦੇ ਵੇਲੇ ਜਾਂ ਉੱਪਰ ਕਰੂ, ਮਿਲਕ ਮਸ਼ੀਨ ਤੇ ਚੋਈ ਹੈ ਸੁਬਾ ਅੱਜ।
ਠੀਕ ਹੈ, ਠੀਕ ਹੈ ਜੀ, ਮਸ਼ੀਨ ਨਾਲ ਚੋਈ ਆ।
ਹਾਂ, ਬੱਚਾ ਦਿਖਾ ਦਿਓ ਵੀਰੇ।
ਬੱਚਾ ਦਿਖਾਉਣੇ ਆ ਬਾਈ, ਕੋਈ ਨਹੀਂ।
ਹੂੰ ਵੀ ਕਹਿ ਸਕਦੇ ਬੱਚਾ ਦੇਖ ਲਓ, ਪਰ ਨਹੀਂ ਜਿਹੜੀ ਸੱਚਾਈ ਆ।
ਆ ਜੀ ਬੱਚਾ ਆ ਕੱਟਾ ਬਾਈ ਜੀ। ਕੱਲ ਨੂੰ ਅਗਲਾ ਦੂਰੋਂ ਨੇੜਿਓਂ ਚੱਲ ਕੇ ਆਉਂਦਾ ਤਾਂ ਫਿਰ ਲਾਂਭਾ ਦਿੰਦਾ ਜੇ ਕੋਈ ਗਲਤ ਗੱਲ ਬੰਦਾ ਬੋਲ ਜੇ ਤਾਂ, ਪਰ ਜਿਹੜੀ ਗੱਲ ਆ ਉਹ ਜਾਇਜ਼ ਆ।
ਹਾਂ ਹਾਂ, ਜਿਹੜੀ ਸੱਚਾਈ ਆ ਦੇਖ।
ਤੇ ਆਪਾਂ ਕੀ ਮੁੱਲ ਰੱਖਾਂਗੇ ਵੀਰੇ ਇਹਦਾ?
ਇਹਦਾ ਪਚਾਸੀ ਹਜ਼ਾਰ ਹੀ ਵੀਰੇ।
ਪਚਾਸੀ ਹਜ਼ਾਰ ਮਾਨਤਾਨ ਇਹਦੇ ਚ ਹੋ ਜੂ ਬਾਈ।
ਹੋ ਜੂਗਾ ਵੀਰੇ, ਹੋ ਜੂਗਾ, ਹੋ ਜੂ।
ਲਓ ਵੀ ਸੱਜਣੋ, ਚਾਰ ਨਾਗਾ ਸਾਰੀ ਡਿਟੇਲ ਆਪਾਂ ਬਾਈ ਜੀ ਤੋਂ ਲੈ ਲਈ ਆ ਤੇ ਮੁੱਲ ਇਹਦਾ ਪਚਾਸੀ ਹਜ਼ਾਰ ਆ, ਮਾਨਤਾਨ ਇਹਦੇ ਵਿੱਚੋਂ ਤੁਹਾਡਾ ਹੋ ਜਾਣਾ। ਤੇ ਆਮ ਬੰਦੇ ਕੋਲੇ ਹੋਣੀ ਤਾਂ ਇਹ ਝੋਟੀ ਦਾ ਦੋਸਤੋ ਘੱਟੋ ਘੱਟ ਵੀ ਲੱਖ ਰੁਪਈਆ ਮੰਗਣਾ ਸੀ ਉਹਨੇ। ਤੇ ਪਰ ਇਹ ਵਪਾਰੀ ਦੀ ਇਹੀ ਦੋਸਤੋ ਇੱਕ ਜ਼ਰੂਰੀ ਗੱਲ ਆ ਵੀ ਜਿਹੜੀ ਇਹਨਾਂ ਨੇ ਪੈਸੇ ਜਿਹੜੇ ਮੰਗਣੇ ਆ ਉਹ ਜਾਇਜ਼ ਮੰਗਣੇ ਹੁੰਦੇ ਆ, ਤੇ ਜਿਹੜਾ ਕਿ ਪਸ਼ੂ ਜਲਦੀ ਵਿਕ ਜਾਂਦਾ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਚਾਰਾਂ ਪਸ਼ੂਆਂ ਦੇ ਵਿੱਚੋਂ ਕੋਈ ਵੀ ਪਸ਼ੂ ਤੁਹਾਡੇ ਘਰ ਪਸੰਦ ਆਉਂਦਾ ਤਾਂ ਬਾਈ ਨੂੰ ਫੋਨ ਕਰ ਲਿਓ। ਤੇ ਇਸ ਤਰ੍ਹਾਂ ਦੀ ਕਿਸੇ ਵੀਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ, ਤੇ ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।